ਬਣ ਕੇ।
ਲਿਆ ਜੱਸਾ ਸਿੰਘ ਘਰ ਅਵਤਾਰਿਆ, ਚੀਨੀ ਅਸਵਾਰ ਨੂੰ ਨਮਸਕਾਰਿਆ।
ਮਾਤਾ ਸਦਾ ਕੌਰ ਦਾ ਦਲਾਰਾ ਬਣ ਕੇ।
ਲਿਆ ਜੱਸਾ ਸਿੰਘ ਘਰ ਅਵਤਾਰਿਆ, ਚੀਨੀ ਅਸਵਾਰ ਨੂੰ ਨਮਸਕਾਰਿਆ।
ਆਵੇ ਜੋ ਸ਼ਰਨ ਦੂਰ ਹੁੰਦੇ ਦੁਖਿਆ, ਝੋਲੀ ਉਹਦੀ ਪਾਵਦੇ ਸਰਬ ਸੁਖਿਆ।
ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨ ਚੇਤਈ, ਮਗ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨ, ਪਰਤ ਤਾਹਿ ਜਮ ਫੰਦ। ਜੋ ਸੁਖ ਕਉ ਚਾਹੈ। ਪਰ ਇਹ ਨਹੀਂ ਹੋ ਸਕਦਾ ਵੀ ਬਿਸ਼ਨ ਸਿੰਘ ਆਪਣਾ ਧਰਮ ਜਿਹੜਾ ਵਾ ਉਹਨੂੰ ਡਰਾ ਦੇਵੇ। ਬਿਸ਼ਨ ਸਿੰਘ ਆਪਣੇ ਧਰਮ ਦੇ ਉੱਤੇ ਪੱਕਾ ਆ। ਕਹਿੰਦੇ ਰਣ ਰੂਤੋਂ ਭਾਜੈ ਨਹੀਂ ਸੂਰੋ ਥਾਰੋ ਨਾਓ। ਕਹਿੰਦੇ ਜਿਹੜਾ ਰਣ ਦੇ ਮੈਦਾਨ ਦੇ ਵਿੱਚੋਂ ਭੱਜਦਾ ਨਹੀਂ, ਖਿੜੇ ਮੱਥੇ ਸ਼ਹੀਦੀ ਦਿੰਦਾ ਵਾ, ਉਹ ਸੂਰਮਾ ਆ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ, ਬੱਚਾ ਜਿਹੜਾ ਹੈ ਉਹ ਬਿਸ਼ਨ ਸਿੰਘ, ਜਿਹਦੀ ਸੋਚ ਬੜੀ ਵੱਡੀ ਸੀ, ਉਹਨੂੰ ਤਲਵਾਰ ਦੇ ਨਾਲ ਸ਼ਹੀਦ ਕੀਤਾ ਗਿਆ। ਤੇ ਸੋਲਾਂ ਸਿੰਘ ਜਿਹੜੇ ਨੇ ਉਹ ਅਠਾਰਾਂ ਤਰੀਕ ਨੂੰ ਤੋਪਾਂ ਦੇ